ਫਿਰ ਦੱਸ
ਗੱਲ ਬੜੀ ਥਣ ਦੇ ਓਕੇ ਹੋਵੇਗੀ, ਥਣ ਦੇ ਨਹੀਂ ਆ ਐ ਕਿਹਾ
ਹੈਗਾ। ਇਹਨੇ ਕੀ ਕਿਹਾ? ਠੀਕ ਆ ਬਸ ਫਿਰ।
ਫਰਕ ਬੜਾ।
ਕਿੰਨੇ ਦੀ ਮੈਸ ਲੈਣਾ?
ਨੱਬੇ ਕਾ ਜੀ।
ਲੈ, ਇਹਦੇ ਨਾਲ ਤਾਂ ਫੇਰ ਵੀ ਮੂਹਰੇ ਆ ਇਹ ਪੰਦਰਾਂ।
ਤੋਰੀ ਮਾਝ ਤੋਰੀ, ਮੈਂ ਚੰਗੀ ਆ ਜੀ।
ਮੈਂ ਤਾਂ
ਹਾਂ ਬੱਲੇ।
ਇੱਧਰ ਗੱਲ ਸੁਣ, ਕੋਈ ਸਾਡੀ ਵੀ ਰੱਖ।
ਮੈਂ ਨਾ ਮਾਰ
ਬਾਹਲਾ ਬੋਲ ਨਾ, ਲਿਆ ਮੈਸ ਕੱਢ ਕੇ ਆ ਇੱਧਰ ਫੜ। ਮੈਨੂੰ ਐਂ ਕਹਿੰਦੇ ਲੱਗ ਅੰਕਲ ਕਹੀਂ ਨਾ ਇਦੋਂ ਬਾਅਦ।
ਮੰਗੇ ਚਾਚਾ ਤੇਰੇ ਵਾਸਤੇ ਐ ਆ ਐ ਉੱਤੇ ਬਸ ਸੌ ਰੁਪਿਆ ਵੀ ਘੱਟ ਨਹੀਂ ਦੇਣਾ ਇਹ ਕਸਰ ਖੰਮਾ
ਅਕਸਰ ਕੰਮਾਂ ਦੀ ਕਹਿੰਦਾ, ਇਹ ਤਾਂ ਸਾਨੂੰ ਵੀ ਸੁਣੀ ਜਾਂਦਾ।
ਮਾਝੀ ਦੀ ਹੈ।
ਨਹੀਂ ਹੋਣੀ।
ਜਾ ਖਿੱਚ।
ਉਹ ਨਹੀਂ ਭਾ।
ਉਰੇ ਆ ਵੀ।
ਲੋ ਵੀ ਆ ਕਰਮ
ਫੜ ਮੈਂ ਇਸ ਦਾ ਫੜ ਲਿਆ ਕਰ ਕਾਲੇ ਯਾਰ।
ਉਹ ਮੈਂ ਤਾਂ ਫੜੂ
ਆਰਡਰ ਕੁਆਲਿਟੀ ਦੇਖੋ।
ਬਾਹਲਾ ਬੋਲਿਆ ਨਾ ਕਰ।
ਦੇਖੋ ਜੀ, ਫੇਸ ਬਿਊਟੀ ਦੇਖੋ, ਸਿੰਗੀ ਚੈੱਕ ਕਰੋ, ਬਹੁਤ ਸੋਹਣੀ ਮੱਝ ਆ।
ਉਹ ਛੱਡ ਦੇ।
ਪਹਿਲਾਂ ਇਹਨੂੰ ਛੱਡ।
ਉਹ ਨਹੀਂ
ਛੱਡ ਛੱਡੀ ਪੁੱਤ ਇਹਨੂੰ, ਇੱਕ ਮਿੰਟ ਇਹਨੂੰ ਛੱਡ ਪੁੱਤ, ਇਹਨੂੰ ਛੱਡ ਜਾ ਸਰਦੀਆਂ ਲੈ ਕੇ।
ਉਹ ਨਹੀਂ ਯਾਰ ਮੰਗੇ ਉਹ ਨਹੀਂ ਯਾਰ।
ਛੱਡ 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 ਇੱਕ। ਓਏ ਇੱਕ ਮਿੰਟ, ਓਏ ਗੱਲ ਸੁਣ।
ਉਹ ਨਹੀਂ ਭਾ।
ਹੁਣ ਤੂੰ ਅੜੀ ਕਰਦਾ।
ਉਹ ਨਹੀਂ ਪਹਾੜੀ ਅੜੀ ਮੰਨਿਆ ਕਰ, ਆਪ ਨੂੰ ਨਹੀਂ ਪੈਂਦੀਆਂ ਇੰਨੇ ਦੀਆਂ। ਚੰਗੀ ਸੋਲਾਂ ਕਿਲੋ ਦੁੱਧ ਨਾ ਦੇਵੇ ਮੇਰੇ
ਅੜੀ ਕਰਦਾ ਤੂੰ, ਅੜੀ ਕਰਦਾ ਅੜੀ ਕਰਦਾ ਅੜੀ। ਛੱਡ ਇਹਨੂੰ।
ਨਹੀਂ।
ਉਹ ਛੱਡ ਦੇ, ਚੰਗਾ ਰਹੇਗਾ।
ਨਹੀਂ।
ਇਹ ਪੰਦਰਾਂ ਕਹਿੰਦਾ, ਮੈਂ ਦਸ ਦੀ ਕਹਿੰਦਾ ਯਾਰ, ਦੱਸ ਹੋਰ ਕੀ ਹੋਊਗਾ?
ਨਹੀਂ ਭਰਾ, ਉਹ ਨਹੀਂ ਮੰਗੇ ਭਾ ਤੇਰਾ ਉਹ ਜਾ ਤੂੰ ਕੰਮ ਕਰ ਜਾ।
ਇਹਨਾਂ ਡਾਊਨ ਕੀਤਾ ਅੱਗੇ।
ਛੱਡ ਇਹਨੂੰ।
ਨਹੀਂ ਹੋਣੀ।
ਉਹ ਛੱਡ ਤਾਂ ਦੇ।
ਉਹ ਭਰਾ।
ਇੱਕ ਮਿੰਟ, ਛੱਡ ਇਹਨੂੰ, ਛੱਡ ਇਹਨੂੰ। ਜਾਂ ਖੱਚ ਉੱਥੇ ਲੈ ਜਾ, ਇੱਥੇ ਹੀ ਲਾ ਲਾ, ਉੱਥੇ ਹੀ ਲਾ।
ਉਹ ਨਹੀਂ ਹੋਣੀ ਯਾਰ ਉਹਨੇ।
ਲੈ।
ਉਹ ਲਕੀਰ।
ਓਏ ਅੜੀ ਨਹੀਂ ਪੁੱਤ ਚੰਗੀ ਹੁੰਦੀ।
ਚਾਚਾ ਜਿੰਨੇ ਦੀ ਤੈਨੂੰ ਕਹਦਾ ਇੱਕ।
ਓਏ ਅੜੀ ਨਾ ਕਰ।
ਪਰੇ ਹਟ, ਛੱਡ ਇਹਨੂੰ, ਛੱਡ ਦੇ ਇਹਨੂੰ।
ਨਹੀਂ ਬਸ।
ਓਏ ਛੱਡ ਤਾਂ ਸਹੀ, ਛੱਡ ਤਾਂ ਦੇ ਯਾਰ, ਛੱਡੀ। ਇਹ ਅਫਸਰ ਖਮਸ ਦੀ ਕਹਿੰਦਾ, ਮੈਂ ਅਫਸਰ ਦੀ ਕਹਿੰਦਾ, ਦੱਸ ਇਹਦੇ ਚ ਮਿੰਦਰ ਫਰਕ ਆ ਕੋਈ? ਕੋਈ
ਬੁਲਾ ਬੜਾ ਯਾਰ।
ਮਾਰ ਬੋਡੀ ਯਾਰ।
ਮਹਿੰਦਰ ਤੈਨੂੰ ਸਭ
ਉਹ ਨਹੀਂ ਚਾਚਾ ਯਾਰ, ਕੀ ਕਰਨਾ?
ਮੈਂ ਤਾਂ ਤੂੰ ਤੈਨੂੰ ਪਤਾ ਉਹਦਾ ਕੁੜੀ ਦੇ ਯਾਰ।
ਪੁਲਿਸ ਨਹੀਂ ਮਾਰ।
ਤੇ ਬੱਗਾ ਹੋ ਗਿਆ, ਉਹਨੂੰ ਮਈਆਂ ਦਿੰਦਾ। ਛੱਡ ਦੇ।
ਉਹ ਛੱਡ ਦੇ ਹੁਣ।
ਉਹ ਛੱਡ ਲੈ।
ਨਹੀਂ ਯਾਰ।
ਟਾਟ ਕਰੀ ਬੈਠਾ। ਓਏ ਇੱਕ ਮਿੰਟ ਇਹਨੂੰ ਛੱਡ, ਛੱਡ।
ਇੱਕ ਮਿੰਟ। ਲਾਈ ਹੋਈ। ਇੱਕ ਮਿੰਟ।
ਕਬਰ ਹੀ ਨਹੀਂ ਪਾਉਂਦਾ, ਤੈਨੂੰ ਕਹਿ ਦੂੰਗਾ ਚੱਪਾ।
ਹਾਂ।
ਛੱਡ, ਛੱਡ ਦੇ, ਛੱਡ।
ਚਾਚਾ ਜਿਵੇਂ ਤੈਨੂੰ
ਮੈਂ ਕਿਹਾ ਛੱਡ ਹੁਣ। ਓਏ ਇੱਕ ਮਿੰਟ, ਛੱਡ, ਛੱਡ ਦੇ, ਛੱਡੀ ਹੁਣ, ਛੱਡ ਦੇ ਹੁਣ। ਓਏ ਬਸ ਹੁਣ ਛੱਡ ਦੇ, ਛੱਡ ਦੇ ਇੱਕ ਮਿੰਟ ਹੁਣ। ਓਏ ਇੱਕ ਮਿੰਟ ਇਹਨੂੰ ਛੱਡ, ਛੱਡ ਦੇ ਹੁਣ, ਛੱਡ ਦੇ, ਹੋ ਗਿਆ ਮਾਨ। ਇੱਕ ਮਿੰਟ ਤੇ ਛੱਡ, ਛੱਡ ਇਹਨੂੰ ਪਹਿਲਾਂ, ਪਹਿਲਾਂ ਇਹਨੂੰ ਛੱਡ। ਆ ਵੀ ਉਰੇ ਖਾਨ ਸਾਹਿਬ, ਛੱਡ ਦੇ ਪੁੱਤ। ਓਏ ਬਸ ਹੁਣ।
ਉਹ ਨਹੀਂ ਨਹੀਂ ਯਾਰ।
ਉਹ ਕਰਨ ਦੇ ਪਾਸ ਯਾਰ, ਪਰਾਂ ਕੰਮ ਨਿਬੜਦੇ।
ਉਹ ਕਰ ਲੈਂਦੇ ਯਾਰ।
ਆ ਬੱਚੇ ਨੂੰ ਉਠਾ ਦੇ ਪਹਿਲਾਂ, ਬੱਚੇ ਨੂੰ।
ਉਹ ਬੱਚਾ ਠਾਓ ਥੱਲੇ, ਬੱਚਾ ਠਾਓ।
ਓਏ ਆ ਓਏ।
ਬੱਚਾ ਠਾ ਦੇ।
ਬੱਚਾ ਠਾ ਦਿਓ। ਲਾ ਵੀ।
ਆ ਤੇਰੇ ਯਾਰ ਨੇ ਕਰੀ ਆ ਪੁਰਾਣੇ ਨੇ।
ਹੁਣ ਇਹਨੇ ਇੱਧਰ ਹੀ ਬਣੀ ਜਾਣਾ।
ਲਓ ਵੀ ਦੋਸਤੋ, ਕਰਮੇਲ ਦਾ ਸੌਦਾ ਚੱਲਿਆ ਤੇ ਪਾਸ ਕਰਾ ਰਹੇ ਹਾਂ ਆਪਾਂ। ਤੁਹਾਨੂੰ ਪਤਾ ਹੀ ਹੈ, ਜਿੰਨਾ ਚਿਰ ਮੱਝ ਪਾਸ ਨਹੀਂ ਹੁੰਦੀ ਬਾਈ, ਉਹਨਾਂ ਚਿਰ ਸੌਦਾ ਵੀ ਕਲੀਅਰ ਨਹੀਂ ਹੁੰਦਾ ਹੁੰਦਾ।
ਲੈ ਵੀ ਲੈ, ਤੂੰ ਆ ਜਾ।
ਗਰਮੈਸ਼ ਦੇਖਦਾ ਕਿੰਨੀ ਹੈ, ਹਲੇ ਵੀ ਉਨੀ ਹੈ ਗਰਮੈਸ਼।
ਯਾਰ ਸੌ ਪਰਸੈਂਟ ਹੈ। ਕਿਉਂ ਤੇਰੇ ਤੇ ਤੇਰੇ ਦਾ ਹੱਥੋਂ ਮੇਂ ਦਮ ਨਹੀਂ ਰਹਿ ਗਿਆ ਹੁਣ।
ਬੁੱਢਾ ਹੋ ਗਿਆ।
ਅਸੀਂ ਕੰਮ ਸ਼ਰਤ ਤੂੰ ਛੱਡ ਦੇ।
ਹੈਂ?
ਗੋਭੀ ਜਿਆਦੀ ਛੱਡ ਗਏ।